ਨਵੰਬਰ ਮਹੀਨੇ ਦੀ ਇੱਕ ਕਾਲੀ ਹਨੇਰੀ ਰਾਤ ਦਾ ਸਮਾਂ ਹੈ। ਲੁਧਿਆਣੇ ਦੇ ਨੇੜਲੇ ਪਿੰਡ ਧੁਰੀ ਦੇ ਬਾਹਰ-ਬਾਰ ਬਣੀ ਇੱਕ ਆਲੀਸ਼ਾਨ ਹਵੇਲੀ ਅੱਜ ਰੋਸ਼ਨੀਆਂ ਦੇ ਨਾਲ ਜਗਮਗਾ ਰਹੀ ਹੈ। ਇਹ ਹਵੇਲੀ ਇਲਾਕੇ ਦੇ ਸਭ ਤੋਂ ਵੱਡੇ ਅਤੇ ਤਾਕਤਵਰ ਜ਼ਿਮੀਂਦਾਰ ਸਰਦਾਰ ਬਲਵੰਤ ਸਿੰਘ ਦੀ ਹੈ, ਜਿਸ ਦੀ ਉਮਰ ਸੱਠ ਸਾਲ ਦੇ ਕਰੀਬ ਹੈ। ਅੱਜ ਬਲਵੰਤ ਸਿੰਘ ਦੇ ਘਰ ਖੁਸ਼ੀ ਦਾ ਮਾਹੌਲ ਸੀ, ਕਿਉਂਕਿ ਅੱਜ ਉਸਨੇ ਆਪਣੀ ਉਮਰ ਤੋਂ ਬਹੁਤ ਛੋਟੇ ਇੱਕ ਬੇਹੱਦ ਖੂਬਸੂਰਤ ਔਰਤ ਰੂਪ ਕੌਰ ਦੇ ਨਾਲ ਵਿਆਹ ਕਰਵਾਇਆ ਸੀ। ਰੂਪ, ਜਿਸ ਦਾ ਰੰਗ ਦੁੱਧ ਵਰਗਾ ਚਿੱਟਾ ਸੀ, ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਕਸ਼ਿਸ਼ ਅਤੇ ਤੋਰ ਦੇ ਵਿੱਚ ਇੱਕ ਨਜ਼ਾਕਤ। ਲੋਕ ਕਹਿੰਦੇ ਸਨ ਕਿ ਬਲਵੰਤ ਸਿੰਘ ਦੀ ਕਿਸਮਤ ਹੀ ਖੁੱਲ ਗਈ ਹੈ, ਬੁਢਾਪੇ ਦੇ ਵਿੱਚ ਉਸ ਨੂੰ ਇੱਕ ਅਜਿਹੀ ਹੂਰ ਮਿਲ ਗਈ ਹੈ ਜੋ ਉਸ ਦੀ ਜ਼ਿੰਦਗੀ ਨੂੰ ਸਵਰਗ ਬਣਾ ਦੇਵੇਗੀ। ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਉਸ ਚੰਨ ਵਰਗੇ ਚਿਹਰੇ ਦੇ ਪਿੱਛੇ ਇੱਕ ਅਜਿਹਾ ਜਵਾਲਾਮੁਖੀ ਦਿਖ ਰਿਹਾ ਹੈ ਜੋ ਅੱਜ ਰਾਤ ਇਸ ਹਵੇਲੀ ਨੂੰ, ਇਸ ਦੇ ਮਾਲਕ ਨੂੰ ਅਤੇ ਇਸ ਦੇ ਸਾਰੇ ਕਾਲੇ ਕਾਰਨਾਮਿਆਂ ਨੂੰ ਸਾੜ ਕੇ ਸਵਾਹ ਕਰ ਦੇਵੇਗਾ। ਬਲਵੰਤ ਸਿੰਘ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਲੜਖੜਾਉਂਦੇ ਕਦਮਾਂ ਦੇ ਨਾਲ ਆਪਣੇ ਸਜੇ ਹੋਏ ਕਮਰੇ ਵੱਲ ਵਧਿਆ। ਕਮਰੇ ਦੇ ਵਿੱਚ ਮੋਗਰੇ ਅਤੇ ਗੁਲਾਬ ਦੇ ਫੁੱਲਾਂ ਦੀ ਮਹਿਕ ਫੈਲੀ ਸੀ। ਬੈੱਡ ਤੇ ਰੂਪ ਲਾਲ ਲਹਿੰਗੇ ਵਿੱਚ ਸਜੇ ਘੁੰਡ ਕੱਢੀ ਬੈਠੀ ਸੀ। ਬਲਵੰਤ ਸਿੰਘ ਨੇ ਅੰਦਰ ਆ ਕੇ ਦਰਵਾਜ਼ਾ ਬੰਦ ਕੀਤਾ ਅਤੇ ਇੱਕ ਜੇਤੂ ਮੁਸਕਾਨ ਨਾਲ ਬੋਲਿਆ, ਅੱਜ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਹੈ। ਉਹ ਲੋਕ ਕਹਿੰਦੇ ਸਨ ਵੀ ਬਲਵੰਤ ਸਿੰਘ ਹੁਣ ਬੁੱਢਾ ਹੋ ਗਿਆ ਹੈ, ਪਰ ਅੱਜ ਮੈਂ ਸਾਬਤ ਕਰ ਦਿਆਂਗਾ, ਸ਼ੇਰ ਕਦੇ ਬੁੱਢਾ ਨਹੀਂ ਹੁੰਦਾ। ਮੈਂ ਸਭ ਤੋਂ ਸੋਹਣੀ ਚੀਜ਼ ਹਾਸਲ ਕੀਤੀ ਹੈ। ਉਹ ਹੌਲੀ ਹੌਲੀ ਰੂਪ ਦੇ ਵੱਲ ਵਧਦਾ ਹੈ। ਉਸ ਨੂੰ ਲੱਗ ਰਿਹਾ ਸੀ ਕਿ ਉਸਨੇ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਪਾ ਲਈ ਹੈ, ਪਰ ਉਸ ਨੂੰ ਇਹ ਅੰਦਾਜ਼ਾ ਤੱਕ ਨਹੀਂ ਸੀ ਕਿ ਜਿਸ ਨੂੰ ਉਹ ਆਪਣੀ ਰਾਣੀ ਬਣਾ ਕੇ ਲਿਆਇਆ ਹੈ, ਉਹ ਅਸਲ ਦੇ ਵਿੱਚ ਤਾਂ ਉਸ ਦੀ ਮੌਤ ਹੈ। ਜਿਵੇਂ ਹੀ ਬਲਵੰਤ ਸਿੰਘ ਨੇ ਰੂਪ ਦਾ ਘੁੰਡ ਚੁੱਕਣ ਦੇ ਲਈ ਹੱਥ ਵਧਾਇਆ ਨਾ, ਰੂਪ ਨੇ ਉਸ ਦਾ ਹੱਥ ਫੜ ਲਿਆ। ਉਸ ਦੀ ਪਕੜ ਦੇ ਵਿੱਚ ਇੰਨੀ ਮਜ਼ਬੂਤੀ ਸੀ ਕਿ ਬਲਵੰਤ ਸਿੰਘ ਹੈਰਾਨ ਰਹਿ ਗਿਆ। ਉਸ ਦੇ ਨਸ਼ੇ ਵਿੱਚ ਧੁੰਦਲੀਆਂ ਅੱਖਾਂ ਇੱਕ ਪਲ ਦੇ ਲਈ ਖੁੱਲ ਗਿਆ। ਰੂਪ ਨੇ ਹੌਲੀ ਜਿਹੀ ਆਪਣਾ ਘੁੰਡ ਚੁੱਕਿਆ। ਉਸ ਦੀਆਂ ਅੱਖਾਂ ਦੇ ਵਿੱਚ ਸ਼ਰਮ ਨਹੀਂ, ਸਗੋਂ ਖੂਨ ਵਰਗੀ ਲਾਲੀ ਸੀ ਅਤੇ ਨਫ਼ਰਤ ਦੀ ਅੱਗ ਸੀ। ਉਸਨੇ ਬਲਵੰਤ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਬੜੇ ਠਰਮੇ ਦੇ ਨਾਲ ਕਿਹਾ, ਬਲਵੰਤ ਸਿੰਘਾ, ਕੀ ਤੂੰ ਮੈਨੂੰ ਪਛਾਣਿਆ ਨਹੀਂ? ਬਲਵੰਤ ਸਿੰਘ ਨੇ ਬੜੇ ਧਿਆਨ ਨਾਲ ਦੇਖਿਆ, ਪਰ ਪਛਾਣ ਨਾ ਸਕਿਆ। ਉਸ ਨੂੰ ਸਿਰਫ ਉਸ ਦੀ ਖੂਬਸੂਰਤੀ ਦਿਖ ਰਹੀ ਸੀ। ਨਸ਼ਾ ਉਸ ਦੇ ਦਿਮਾਗ ਨੂੰ ਚਕਨਾਚੂਰ ਕਰ ਚੁੱਕਿਆ ਸੀ। ਉਹ ਹੱਸਿਆ ਅਤੇ ਬੋਲਿਆ, ਉਹ ਤੂੰ ਤਾਂ ਮੇਰੀ ਰੂਪ ਹੈ, ਮੇਰੀ ਬੇਗਮ ਹੈ, ਮੇਰੀ ਜਾਨ ਹੈ ਤੂੰ। ਰੂਪ ਜ਼ੋਰ ਨਾਲ ਹੱਸੇ, ਇੱਕ ਅਜਿਹੀ ਹਾਸੇ ਜਿਸ ਨੇ ਕਮਰੇ ਦੀਆਂ ਕੰਧਾਂ ਤੱਕ ਹਿਲਾ ਕੇ ਰੱਖ ਦਿੱਤੀਆਂ, ਜਿਵੇਂ ਕੋਈ ਚੁੜੈਲ ਨਹੀਂ ਸਗੋਂ ਕੋਈ ਦੁਖੀ ਆਤਮਾ ਚੀਕਦੀ ਹੋਵੇ। ਨਹੀਂ ਬਲਵੰਤ ਸਿਆਂ, ਮੈਂ ਰੂਪ ਨਹੀਂ, ਮੈਂ ਨਸੀਬੋ ਹਾਂ, ਉਹ ਮਾਸੂਮ ਕੁੜੀ ਦੀ ਮਾਂ ਜਿਸ ਦੀ ਇੱਜ਼ਤ ਤੂੰ ਐਸੀ ਹਵੇਲੀ ਦੇ ਵਿੱਚ, ਸ਼ਾਇਦ ਐਸੇ ਕਮਰੇ ਵਿੱਚ ਰੋਲੀ ਸੀ ਅਤੇ ਫਿਰ ਉਸ ਨੂੰ ਮਾਰ ਕੇ ਖੇਤਾਂ ਵਿੱਚ ਕੁੱਤਿਆਂ ਦੇ ਵਾਂਗ ਸੁੱਟ ਦਿੱਤਾ ਸੀ। ਇਹ ਸੁਣਦੇ ਸਾਰ ਬਲਵੰਤ ਸਿੰਘ ਦਾ ਸਾਰਾ ਨਸ਼ਾ ਉਤਰ ਗਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਤੱਕ ਨਹੀਂ ਆ ਰਿਹਾ ਸੀ ਕਿ ਇਹ ਸੱਚਮੁੱਚ ਉਹੀ ਨਸੀਬੋ ਕੌਰ ਸੀ, ਉਹ ਗਰੀਬ, ਲਾਚਾਰ ਅਤੇ ਬੇਬਸ ਔਰਤ ਜੋ ਪੰਜ ਸਾਲ ਪਹਿਲਾਂ ਐਸੇ ਹਵੇਲੀ ਦੇ ਬਾਹਰ-ਬਾਹਰ ਰੋ ਰੋ ਕੇ ਇਨਸਾਫ ਮੰਗਦੀ ਸੀ ਅਤੇ ਜਿਸ ਨੂੰ ਉਸਨੇ ਧੱਕੇ ਮਾਰ ਕੇ ਕੱਢਿਆ ਸੀ। ਪਰ ਅੱਜ ਉਹ ਇੱਥੇ ਕਿਵੇਂ ਆਈ? ਇੰਨੀ ਅਮੀਰ, ਇੰਨੀ ਬਦਲੀ ਹੋਈ ਅਤੇ ਉਸਦੀ ਪਤਨੀ ਬਣ ਕੇ, ਇਹ ਭਲਾ ਕਿਵੇਂ ਹੋ ਸਕਦਾ ਹੈ? ਆਖਿਰਕਾਰ ਇਹ ਸਭ ਹੋਇਆ ਤਾਂ ਹੋਇਆ ਕਿਵੇਂ? ਲੇਕਿਨ ਫਿਰ ਜੋ ਇਸ ਖੌਫਨਾਕ ਰਾਤ ਦੇ ਵਿੱਚ ਹੋਇਆ ਨਾ, ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ, ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਧੁਰੀ ਪਿੰਡ ਦੇ ਵਿੱਚ ਨਸੀਬੋ ਕੌਰ ਆਪਣੀ ਧੀ ਜਸਲੀਨ ਕੌਰ ਦੇ ਨਾਲ ਰਹਿੰਦੇ। ਨਸੀਬੋ ਦੇ ਪਤੀ ਦੀ ਮੌਤ ਬਹੁਤ ਪਹਿਲਾਂ ਹੋ ਚੁੱਕੀ ਸੀ। ਉਹ ਇੱਕ ਬਹੁਤ ਹੀ ਸਿੱਧੀ ਸਾਦੀ ਅਤੇ ਮਿਹਨਤੀ ਔਰਤ ਸੀ। ਉਸਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ, ਕੱਪੜੇ ਸਿਉਂ ਕੇ, ਦਿਨ ਰਾਤ ਇੱਕ ਕਰਕੇ ਆਪਣੀ ਧੀ ਨੂੰ ਪਾਲਿਆ ਸੀ। ਜਸਲੀਨ ਬਹੁਤ ਹੀ ਸੋਹਣੀ ਅਤੇ ਸਿਆਣੀ ਕੁੜੀ ਸੀ। ਉਸ ਦਾ ਸੁਪਨਾ ਸੀ ਉਹ ਪੜ੍ਹ ਲਿਖ ਕੇ ਅਧਿਆਪਕਾ ਬਣੇ ਅਤੇ ਆਪਣੀ ਮਾਂ ਦੇ ਸਾਰੇ ਦੁੱਖ ਦੂਰ ਕਰ ਦੇਵੇ। ਮਾਂ ਧੀ ਦੀ ਜ਼ਿੰਦਗੀ ਗਰੀਬੀ ਦੇ ਵਿੱਚ ਜ਼ਰੂਰ ਸੀ, ਪਰ ਬੜੇ ਖੁਸ਼ਹਾਲ ਸੀ। ਉਹਨਾਂ ਦੀ ਆਪਣੀ ਇੱਕ ਛੋਟੀ ਜਿਹੀ ਦੁਨੀਆ ਸੀ ਜਿਸ ਵਿੱਚ ਪਿਆਰ ਅਤੇ ਸੁਪਨੇ ਸਨ। ਉਹ ਰੋਜ਼ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਜਾਂਦੀਆਂ, ਉੱਥੇ ਬੜੇ ਮਨ ਲਗਾ ਕੇ ਸੇਵਾ ਕਰਦੀਆਂ ਅਤੇ ਫਿਰ ਆਪਣੇ ਕੰਮਾਂ ਤੇ ਲੱਗ ਜਾਂਦੀਆਂ। ਪਿੰਡ ਵਾਲੇ ਨਸੀਬੋ ਦੀ ਬਹੁਤ ਇੱਜ਼ਤ ਕਰਦੇ, ਕਿਉਂਕਿ ਉਸਨੇ ਬਿਨਾਂ ਕਿਸੇ ਸਹਾਰੇ ਦੇ ਆਪਣੀ ਧੀ ਨੂੰ ਬਹੁਤ ਵਧੀਆ ਸੰਸਕਾਰ ਦਿੱਤੇ ਸਨ। ਪਰ ਪਿੰਡ ਦਾ ਸਰਪੰਚ ਅਤੇ ਜ਼ਿਮੀਂਦਾਰ ਬਲਵੰਤ ਸਿੰਘ ਪੂਰੇ ਇਲਾਕੇ ਦੇ ਵਿੱਚ ਆਪਣੀ ਅਯਾਸ਼ੀ ਅਤੇ ਧੱਕੇਸ਼ਾਹੀ ਲਈ ਬਦਨਾਮ ਸੀ। ਉਸ ਦੀ ਨਜ਼ਰ ਹਮੇਸ਼ਾ ਗਰੀਬਾਂ ਦੀਆਂ ਧੀਆਂ ਭੈਣਾਂ ਤੇ ਰਹਿੰਦੀ। ਉਹ ਸੋਚਦਾ ਸੀ ਕਿ ਪੈਸੇ ਤੇ ਤਾਕਤ ਨਾਲ ਉਹ ਕੁਝ ਵੀ ਕਰ ਸਕਦਾ ਹੈ। ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ ਅਤੇ ਉਸ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਸਨ, ਇਸ ਲਈ ਉਹ ਇੱਥੇ ਖੁੱਲ੍ਹਾ ਸਾਨ੍ਹ ਬਣਿਆ ਫਿਰਦਾ ਸੀ। ਇੱਕ ਦਿਨ ਜਸਲੀਨ ਪੜ੍ਹ ਕੇ ਵਾਪਸ ਆ ਰਹੀ ਸੀ ਕਿ ਬਲਵੰਤ ਸਿੰਘ ਦੀ ਗੱਡੀ ਉਸ ਦੇ ਕੋਲ ਆ ਕੇ ਰੁਕੀ। ਉਸਨੇ ਜਸਲੀਨ ਨੂੰ ਛੇੜਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਆਪਣੀ ਗੱਡੀ ਵਿੱਚ ਬੈਠਣ ਲਈ ਕਿਹਾ, ਪਰ ਜਸਲੀਨ ਨੇ ਡਰਨ ਦੀ ਬਜਾਏ ਉਸ ਨੂੰ ਕੋਰਾ ਜਵਾਬ ਦਿੱਤਾ, ਸਰਦਾਰ ਜੀ, ਮੈਂ ਗਰੀਬ ਹਾਂ ਪਰ ਬਗੈਰਤ ਨਹੀਂ, ਆਪਣੀ ਉਮਰ ਦਾ ਲਿਹਾਜ਼ ਕਰੋ। ਇਹ ਕਹਿ ਕੇ ਉਹ ਉੱਥੋਂ ਭੱਜ ਗਈ। ਬਲਵੰਤ ਸਿੰਘ ਦੀ ਮਰਦਾਨਗੀ ਨੂੰ ਜਿਵੇਂ ਸੱਟ ਲੱਗੇ। ਉਸਨੇ ਸੋਚਿਆ ਕਿ ਇੱਕ ਗਰੀਬ ਦੀ ਧੀ ਦੇ ਵਿੱਚ ਇੰਨੀ ਹਿੰਮਤ ਕਿ ਉਸ ਨੂੰ ਨਾ ਕਹਿ ਸਕੇ, ਉਹ ਵੀ ਬਲਵੰਤ ਸਿੰਘ ਨੂੰ। ਉਸਨੇ ਜਸਲੀਨ ਨੂੰ ਸਬਕ ਸਿਖਾਉਣ ਦੀ ਠਾਣ ਲਈ। ਉਸਨੇ ਸੋਚਿਆ ਕਿ ਉਹ ਇਸ ਚਿੜੀ ਦੇ ਖੰਭ ਕੱਟ ਕੇ ਰਹੇਗਾ ਤਾਂ ਜੋ ਉਹ ਮੁੜ ਕੇ ਉੱਡਣ ਜੋਗੀ ਨਾ ਰਹੇ। ਕੁਝ ਦਿਨਾਂ ਦੇ ਬਾਅਦ ਜਦੋਂ ਨਸੀਬੋ ਕੌਰ ਕਿਸੇ ਕੰਮ ਲਈ ਦੂਜੇ ਪਿੰਡ ਆਪਣੀ ਭੈਣ ਦੇ ਕੋਲ ਗਈ ਸੀ ਨਾ, ਬਲਵੰਤ ਸਿੰਘ ਨੇ ਮੌਕਾ ਦੇਖਿਆ। ਸ਼ਾਮ ਦਾ ਵੇਲਾ ਸੀ, ਜਸਲੀਨ ਘਰ ਦੇ ਵਿੱਚ ਇਕੱਲੀ ਸੀ। ਬਲਵੰਤ ਸਿੰਘ ਨੇ ਆਪਣੇ ਦੋ ਖਾਸ ਗੁੰਡਿਆਂ ਨੂੰ ਭੇਜਿਆ। ਉਹ ਜਸਲੀਨ ਨੂੰ ਜ਼ਬਰਦਸਤੀ ਚੁੱਕ ਕੇ ਬਲਵੰਤ ਸਿੰਘ ਦੀ ਹਵੇਲੀ ਲੈ ਗਏ। ਉਸ ਰਾਤ ਉਸ ਹਵੇਲੀ ਦੀਆਂ ਮੋਟੀਆਂ ਕੰਧਾਂ ਤੇ ਇੱਕ ਮਾਸੂਮ ਦੀਆਂ ਚੀਕਾਂ ਸੁਣੀਆਂ ਜੋ ਬਾਹਰ ਤੱਕ ਨਹੀਂ ਗਈਆਂ। ਬਲਵੰਤ ਸਿੰਘ ਨੇ ਆਪਣੀ ਹਵਸ ਪੂਰੀ ਕਰਨ ਲਈ ਉਸ ਨਾਲ ਬੜੀ ਦਰਿੰਦਗੀ ਕੀਤੀ। ਜਸਲੀਨ ਨੇ ਬਹੁਤ ਵਿਰੋਧ ਕੀਤਾ, ਉਸ ਦੇ ਪੈਰ ਫੜੇ, ਉਸ ਨੂੰ ਬਾਬਾ ਜੀ ਕਹਿ ਕੇ ਤਰਲੇ ਕੀਤੇ, ਪਰ ਬਲਵੰਤ ਸਿੰਘ ਦੇ ਸਿਰ ਤੇ ਸ਼ੈਤਾਨ ਸਵਾਰ ਸੀ। ਜਦੋਂ ਜਸਲੀਨ ਨੇ ਕਿਹਾ ਕਿ ਉਹ ਪੁਲਿਸ ਦੇ ਕੋਲ ਜਾਵੇਗੀ ਅਤੇ ਸਾਰੇ ਪਿੰਡ ਨੂੰ ਦੱਸੇਗੀ ਤਾਂ ਬਲਵੰਤ ਸਿੰਘ ਡਰ ਗਿਆ। ਉਸ ਨੂੰ ਆਪਣੀ ਇੱਜ਼ਤ ਖਰਾਬ ਹੋਣ ਦਾ ਡਰ ਸੀ। ਉਸਨੇ ਆਪਣੇ ਪਾਪ ਨੂੰ ਲੁਕਾਉਣ ਦੇ ਲਈ ਜਸਲੀਨ ਦਾ ਗਲਾ ਘੁੱਟ ਕੇ ਉੱਥੇ ਹੀ ਵਿਚਾਰੀ ਨੂੰ ਹਮੇਸ਼ਾ ਲਈ ਸਵਾ ਦਿੱਤਾ। ਉਸਨੇ ਆਪਣੀ ਤਾਕਤ ਅਤੇ ਪੈਸੇ ਦੇ ਜ਼ੋਰ ਨਾਲ ਉਸ ਨੂੰ ਰਾਤ ਦੇ ਹਨੇਰੇ ਵਿੱਚ ਖੁਰਦ-ਬੁਰਦ ਕਰਵਾ ਦਿੱਤਾ ਅਤੇ ਪਿੰਡ ਦੇ ਵਿੱਚ ਇਹ ਅਫਵਾਹ ਫੈਲਾ ਦਿੱਤੀ ਕਿ ਨਸੀਬੋ ਦੀ ਕੁੜੀ ਕਿਸੇ ਮੁੰਡੇ ਨਾਲ ਭੱਜ ਗਈ ਹੈ। ਜਦੋਂ ਨਸੀਬੋ ਕੌਰ ਵਾਪਸ ਆਈ ਨਾ, ਤਾਂ ਉਸ ਨੂੰ ਆਪਣੀ ਧੀ ਨਾ ਮਿਲੇ, ਤਾਂ ਉਹ ਪਾਗਲਾਂ ਵਾਂਗ ਲੱਭਣ ਲੱਗੀ। ਉਸਨੇ ਹਰ ਗਲੀ, ਹਰ ਘਰ ਛਾਣ ਮਾਰਿਆ। ਉਸ ਨੂੰ ਜਸਲੀਨ ਦੀ ਇੱਕ ਚੁੰਨੀ ਖੇਤਾਂ ਦੇ ਕੰਢੇ ਮਿਲੀ, ਜਿਸ ਤੇ ਖੂਨ ਦੇ ਛਿੱਟੇ ਸਨ। ਨਸੀਬੋ ਦਾ ਦਿਲ ਬੈਠ ਗਿਆ। ਉਹ ਸਮਝ ਗਈ ਕਿ ਉਸ ਦੀ ਧੀ ਦੇ ਨਾਲ ਜ਼ਰੂਰ ਕੁਝ ਮਾੜਾ ਹੋਇਆ ਹੈ। ਉਸਨੇ ਪਿੰਡ ਦੇ ਲੋਕਾਂ ਤੋਂ ਪੁੱਛਿਆ ਤਾਂ ਕਿਸੇ ਨੇ ਦਬੀ ਜ਼ੁਬਾਨ ਦੇ ਵਿੱਚ ਕਿਹਾ ਵੀ ਆਖਰੀ ਵਾਰ ਜਸਲੀਨ ਨੂੰ ਬਲਵੰਤ ਸਿੰਘ ਦੀ ਗੱਡੀ ਵਿੱਚ ਦੇਖਿਆ ਸੀ ਅਤੇ ਫਿਰ ਹਵੇਲੀ ਲਿਜਾਇਆ ਗਿਆ। ਨਸੀਬੋ ਰੋਂਦੀ ਕੁਰਲਾਉਂਦੀ ਬਲਵੰਤ ਸਿੰਘ ਦੀ ਹਵੇਲੀ ਪਹੁੰਚੀ। ਉਸਨੇ ਬਲਵੰਤ ਦੇ ਪੈਰ ਫੜੇ, ਤਰਲੇ ਕੀਤੇ, ਕਿਹਾ, ਸਰਦਾਰ ਜੀ, ਮੇਰੀ ਕੁੜੀ ਨੂੰ ਮੋੜ ਦਿਓ, ਮੈਂ ਕਿਸੇ ਨੂੰ ਕੁਝ ਨਹੀਂ ਦੱਸਾਂਗੀ, ਮੈਂ ਪਿੰਡ ਵੀ ਛੱਡ ਦਿਆਂਗੀ, ਮੈਂ ਕਿਸੇ ਨੂੰ ਕੁਝ ਨਹੀਂ ਦੱਸਾਂਗੀ, ਮੈਂ ਪਿੰਡ ਤੱਕ ਛੱਡ ਦਿਆਂਗੀ, ਬਸ ਮੇਰੀ ਧੀ ਮੈਨੂੰ ਮੋੜ ਦਿਓ ਤਾਂ ਮੈਂ ਉਸ ਦਾ ਅੰਤਿਮ ਸੰਸਕਾਰ ਤਾਂ ਕਰ ਸਕਾਂ। ਪਰ ਬਲਵੰਤ ਸਿੰਘ ਨੇ ਉਸ ਨੂੰ ਠੁੱਡੇ ਮਾਰ ਕੇ ਹਵੇਲੀ ਵਿੱਚੋਂ ਬਾਹਰ ਕੱਢ ਦਿੱਤਾ। ਤੇਰੀ ਕੁੜੀ ਅਵਾਰਾ ਸੀ, ਕਿਸੇ ਯਾਰ ਦੇ ਨਾਲ ਨਿਕਲ ਗਈ ਹੋਣੀ, ਮੇਰੇ ਦਰ ਤੇ ਕੀ ਲੈਣ ਆਈ ਹੈ? ਮੈਂ ਭਲਾ ਤੇਰੀ ਧੀ ਦਾ ਕਰਾਂਗਾ ਕੀ? ਮੈਂ ਸ਼ਰੀਫ ਹਾਂ, ਸਾਰਾ ਪਿੰਡ ਜਾਣਦਾ ਹੈ, ਚਲੇ ਜਾ ਇੱਥੋਂ, ਨਹੀਂ ਤਾਂ ਤੈਨੂੰ ਵੀ ਮਾਰ ਦਿਆਂਗਾ, ਤੇਰੇ ਹਾਲਾਤ ਵੀ ਤੇਰੀ ਧੀ ਵਰਗੇ ਕਰਾਂਗਾ। ਨਸੀਬੋ ਕੌਰ ਥਾਣੇ ਗਈ, ਪਰ ਪੁਲਿਸ ਤਾਂ ਬਲਵੰਤ ਸਿੰਘ ਦੀ ਜੇਬ ਦੇ ਵਿੱਚ ਸੀ। ਥਾਣੇਦਾਰ ਨੇ ਰਿਪੋਰਟ ਲਿਖਣ ਦੀ ਬਜਾਏ ਨਸੀਬੋ ਨੂੰ ਹੀ ਡਰਾਇਆ ਧਮਕਾਇਆ ਅਤੇ ਕਿਹਾ ਕਿ ਜੇਕਰ ਸਰਪੰਚ ਸਾਹਿਬ ਵਰਗੇ ਇੱਜ਼ਤਦਾਰ ਬੰਦੇ ਦੇ ਖਿਲਾਫ ਤੂੰ ਕੋਈ ਝੂਠਾ ਇਲਜ਼ਾਮ ਲਗਾਵੇਂਗੀ ਨਾ, ਤਾਂ ਤੈਨੂੰ ਹੀ ਅੰਦਰ ਕਰ ਦਿਆਂਗੇ। ਹਰ ਪਾਸੋਂ ਨਿਰਾਸ਼ ਹੋ ਕੇ ਨਸੀਬੋ ਵਿਚਾਰੀ ਟੁੱਟ ਗਈ। ਉਸ ਨੂੰ ਸਮਝ ਆ ਗਿਆ ਕਿ ਗਰੀਬ ਦੀ ਕੋਈ ਸੁਣਵਾਈ ਨਹੀਂ ਹੈ, ਨਾ ਕਾਨੂੰਨ ਕੋਲ ਹੈ, ਨਾ ਹੀ ਰੱਬ ਕੋਲ। ਉਸ ਉਸਨੇ ਆਪਣੀ ਧੀ ਦੀ ਉਸ ਖੂਨ ਨਾਲ ਲਿਬੜੀ ਚੁੰਨੀ ਨੂੰ ਛਾਤੀ ਨਾਲ ਲਾ ਕੇ ਕਸਮ ਖਾਧੀ ਕਿ ਮੈਂ ਰੋਵਾਂਗੀ ਨਹੀਂ, ਹੁਣ ਮੈਂ ਇਸ ਹੰਝੂਆਂ ਦਾ ਹਿਸਾਬ ਲਵਾਂਗੀ। ਜਿਸ ਹਵੇਲੀ ਵਿੱਚ ਮੇਰੀ ਧੀ ਦੀ ਇੱਜ਼ਤ ਲੁੱਟੀ ਗਈ ਸੀ, ਮੇਰੀ ਧੀ ਦੀ ਚੀਕ ਦੱਬੀ ਗਈ ਸੀ, ਉਸੇ ਹਵੇਲੀ ਦੇ ਵਿੱਚ ਮੈਂ ਬਲਵੰਤ ਸਿੰਘ ਦੀ ਚੀਕ ਕਢਾਵਾਂਗੀ। ਮੈਂ ਚੰਡੀ ਬਣ ਕੇ ਵਾਪਸ ਆਵਾਂਗੀ, ਮੈਂ ਉਸ ਨੂੰ ਤੜਫਾ ਤੜਫਾ ਕੇ ਮਾਰਾਂਗੀ। ਉਸੇ ਰਾਤ ਨਸੀਬੋ ਕੌਰ ਨੇ ਆਪਣਾ ਛੋਟਾ ਜਿਹਾ ਘਰ ਛੱਡ ਦਿੱਤਾ, ਪਿੰਡ ਤੋਂ ਗਾਇਬ ਹੋ ਗਈ। ਲੋਕਾਂ ਨੇ ਸੋਚਿਆ ਸ਼ਾਇਦ ਉਹ ਸਦਮੇ ਵਿੱਚ ਮਰ ਗਈ ਹੋਵੇਗੀ ਜਾਂ ਕਿਤੇ ਦੂਰ ਚਲੀ ਗਈ, ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਉਹ ਮਰੀ ਨਹੀਂ, ਸਗੋਂ ਇੱਕ ਨਵੀਂ ਨਸੀਬੋ ਦਾ ਜਨਮ ਹੋਇਆ ਹੈ, ਜੋ ਹੁਣ ਸਿਰਫ ਬਦਲੇ ਲਈ ਜਿਉਂਦੀ ਹੈ। ਨਸੀਬੋ ਕੌਰ ਸ਼ਹਿਰ ਚਲੀ ਗਈ। ਉੱਥੇ ਜਾ ਕੇ ਉਸਨੇ ਸਭ ਤੋਂ ਪਹਿਲਾਂ ਆਪਣਾ ਹੁਲੀਆ ਬਦਲਿਆ। ਉਸਨੇ ਆਪਣੇ ਅੰਦਰ ਦੀ ਮਮਤਾ ਨੂੰ ਮਾਰ ਕੇ ਇੱਕ ਪੱਥਰ ਦਿਲ ਔਰਤ ਬਣਨ ਦਾ ਫੈਸਲਾ ਕੀਤਾ। ਉਸਨੇ ਦਿਨ ਰਾਤ ਮਿਹਨਤ ਕੀਤੀ, ਛੋਟੇ ਕੰਮਾਂ ਤੋਂ ਸ਼ੁਰੂਆਤ ਕੀਤੀ। ਉਸਦੇ ਅੰਦਰ ਬਦਲੇ ਦੀ ਅੱਗ ਇੰਨੀ ਤੇਜ਼ ਸੀ ਕਿ ਉਸ ਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ ਸੀ। ਕਿਸਮਤ ਨੇ ਵੀ ਉਸ ਦਾ ਸਾਥ ਦਿੱਤਾ। ਉਸ ਨੂੰ ਇੱਕ ਬਜ਼ੁਰਗ ਤੇ ਬੇਔਲਾਦ ਕਰੋੜਪਤੀ ਔਰਤ ਮਿਲੀ, ਜੋ ਕੈਂਸਰ ਨਾਲ ਪੀੜਤ ਸੀ। ਨਸੀਬੋ ਨੇ ਉਸ ਦੀ ਬੜੀ ਸੇਵਾ ਕੀਤੀ, ਉਸ ਨੂੰ ਆਪਣੀ ਮਾਂ ਦੇ ਵਾਂਗ ਸੰਭਾਲਿਆ। ਮਰਨ ਤੋਂ ਪਹਿਲਾਂ ਉਸ ਔਰਤ ਨੇ ਆਪਣੀ ਸਾਰੀ ਜਾਇਦਾਦ ਨਸੀਬੋ ਦੇ ਨਾਮ ਕਰ ਦਿੱਤੀ, ਕਿਉਂਕਿ ਉਸ ਦਾ ਆਪਣਾ ਕੋਈ ਨਹੀਂ ਸੀ। ਪੰਜ ਸਾਲਾਂ ਦੇ ਅੰਦਰ ਅੰਦਰ ਨਸੀਬੋ ਕੌਰ, ਜੋ ਕਦੇ ਦੋ ਵਕਤ ਦੀ ਰੋਟੀ ਲਈ ਤਰਸਦੀ ਸੀ, ਇੱਕ ਅਮੀਰ ਬਿਜ਼ਨਸ ਵੂਮਨ ਬਣ ਗਈ। ਉਸਨੇ ਆਪਣਾ ਨਾਮ ਬਦਲ ਕੇ ਰੂਪ ਕੌਰ ਰੱਖ ਲਿਆ। ਉਸਨੇ ਆਪਣੇ ਆਪ ਨੂੰ ਇੰਨਾ ਬਦਲ ਲਿਆ, ਆਪਣੇ ਬੋਲਣ ਦਾ ਢੰਗ, ਤੁਰਨ ਦਾ ਅੰਦਾਜ਼, ਪਹਿਰਾਵਾ, ਮੇਕਅਪ, ਕਿ ਕੋਈ ਉਸ ਨੂੰ ਪਛਾਣ ਨਹੀਂ ਸਕਦਾ ਸੀ। ਉਸ ਦਾ ਚਿਹਰਾ ਅਜੇ ਵੀ ਜਵਾਨ ਲੱਗਦਾ, ਕਿਉਂਕਿ ਉਸਨੇ ਆਪਣੀ ਸਿਹਤ ਦਾ ਬਹੁਤ ਖਿਆਲ ਰੱਖਿਆ ਸੀ, ਸਿਰਫ ਇੱਕ ਮਕਸਦ ਲਈ, ਬਲਵੰਤ ਸਿੰਘ ਦੀ ਬਰਬਾਦੀ। ਉਸਨੇ ਅੰਗਰੇਜ਼ੀ ਸਿੱਖੀ, ਸ਼ਹਿਰੀ ਤੌਰ ਤਰੀਕੇ ਸਿੱਖੇ, ਤਾਂ ਜੋ ਬਲਵੰਤ ਸਿੰਘ ਵਰਗੇ ਲੋਕਾਂ ਵਿੱਚ ਉੱਠ ਬੈਠ ਸਕੇ। ਪੰਜ ਸਾਲਾਂ ਦੇ ਬਾਅਦ ਨਸੀਬੋ ਕੌਰ ਜੋ ਹੁਣ ਰੂਪ ਕੌਰ ਸੀ, ਵਾਪਸ ਉਸੇ ਇਲਾਕੇ ਵਿੱਚ ਆਈ। ਉਸਨੇ ਲੁਧਿਆਣੇ ਵਿੱਚ ਇੱਕ ਵੱਡਾ ਬੰਗਲੋ ਖਰੀਦਿਆ ਅਤੇ ਕਾਰੋਬਾਰ ਸ਼ੁਰੂ ਕੀਤਾ। ਉਸ ਨੂੰ ਪਤਾ ਲੱਗਿਆ ਕਿ ਬਲਵੰਤ ਸਿੰਘ ਅਜੇ ਵੀ ਉਹੀ ਅਯਾਸ਼ੀ ਕਰ ਰਿਹਾ ਹੈ ਅਤੇ ਹੁਣ ਉਹ ਰਾਜਨੀਤੀ ਵਿੱਚ ਆਉਣ ਦੀ ਕੋਸ਼ਿਸ਼ ਕਰਦਾ ਹੈ। ਰੂਪ ਨੇ ਇੱਕ ਸਾਜ਼ਿਸ਼ ਰਚੀ। ਉਸਨੇ ਇੱਕ ਵੱਡੀ ਪਾਰਟੀ ਰੱਖੀ, ਜਿੱਥੇ ਸ਼ਹਿਰ ਦੇ ਅਮੀਰ ਅਤੇ ਰਸੂਖਦਾਰ ਲੋਕਾਂ ਨੂੰ ਬੁਲਾਇਆ ਸੀ, ਜਿਨ੍ਹਾਂ ਵਿੱਚ ਬਲਵੰਤ ਸਿੰਘ ਵੀ ਸ਼ਾਮਲ ਸੀ। ਜਦੋਂ ਪਾਰਟੀ ਵਿੱਚ ਬਲਵੰਤ ਸਿੰਘ ਨੇ ਰੂਪ ਨੂੰ ਦੇਖਿਆ ਨਾ, ਤਾਂ ਉਹ ਦੇਖਦਾ ਹੀ ਰਹਿ ਗਿਆ। ਰੂਪ ਦੀ ਖੂਬਸੂਰਤੀ, ਉਸ ਦਾ ਅੰਦਾਜ਼ ਅਤੇ ਉਸ ਦੀ ਅਮੀਰੀ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ। ਉਹ ਭੁੱਲ ਗਿਆ ਕਿ ਉਹ ਸੱਠ ਸਾਲ ਦਾ ਹੈ। ਰੂਪ ਨੇ ਵੀ ਆਪਣਾ ਜਾਲ ਸੁੱਟਿਆ। ਉਸਨੇ ਬਲਵੰਤ ਸਿੰਘ ਵੱਲ ਥੋੜ੍ਹੀ ਤਵੱਜੋ ਦਿੱਤੀ, ਉਸ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਉਸ ਨੂੰ ਅਹਿਸਾਸ ਕਰਵਾਇਆ ਕਿ ਉਹ ਉਸ ਨੂੰ ਪਸੰਦ ਕਰਦੀ ਹੈ। ਬਲਵੰਤ ਸਿੰਘ ਨੂੰ ਲੱਗਿਆ ਸ਼ਾਇਦ ਇਹ ਅਮੀਰ ਔਰਤ ਉਸ ਤੇ ਮੋਹਿਤ ਹੈ। ਉਸ ਨੂੰ ਆਪਣੀ ਜਵਾਨੀ ਦੇ ਦਿਨ ਯਾਦ ਆ ਗਏ। ਹੌਲੀ ਹੌਲੀ ਮੁਲਾਕਾਤਾਂ ਵਧੀਆਂ। ਰੂਪ ਨੇ ਬਲਵੰਤ ਨੂੰ ਇਹ ਅਹਿਸਾਸ ਕਰਵਾਇਆ ਕਿ ਉਹ ਬਹੁਤ ਇਕੱਲੀ ਹੈ ਅਤੇ ਉਸ ਨੂੰ ਇੱਕ ਮਜ਼ਬੂਤ ਅਤੇ ਤਾਕਤਵਰ ਸਹਾਰੇ ਦੀ ਲੋੜ ਹੈ। ਉਸਨੇ ਕਿਹਾ ਕਿ ਉਸ ਨੂੰ ਇੱਕ ਅਜਿਹੇ ਮਰਦ ਦੀ ਲੋੜ ਹੈ ਜੋ ਉਸ ਦੇ ਕਾਰੋਬਾਰ ਨੂੰ ਸੰਭਾਲ ਸਕੇ। ਬਲਵੰਤ ਸਿੰਘ, ਜੋ ਲਾਲਚੀ ਅਤੇ ਹਵਸੀ ਸੀ, ਸੋਚਣ ਲੱਗਿਆ, ਜੇ ਇਸ ਨਾਲ ਵਿਆਹ ਹੋ ਜਾਵੇ ਨਾ, ਤਾਂ ਇਸ ਦੀ ਸਾਰੀ ਦੌਲਤ ਵੀ ਮੇਰੀ ਹੋ ਜਾਵੇਗੀ ਅਤੇ ਬੁਢਾਪਾ ਵੀ ਰੰਗੀਨ ਹੋ ਜਾਵੇਗਾ। ਉਹ ਸੋਚ ਰਿਹਾ ਸੀ ਕਿ ਮੇਰੇ ਜੀਵਨ ਦੀ ਸਭ ਤੋਂ ਵੱਡੀ ਜਿੱਤ ਹੋਵੇਗੀ। ਉਸ ਨੂੰ ਕੀ ਪਤਾ ਸੀ ਕਿ ਉਹ ਜਿਸ ਨੂੰ ਸ਼ਿਕਾਰ ਸਮਝਿਆ ਹੈ, ਅਸਲ ਦੇ ਵਿੱਚ ਉਹ ਬਹੁਤ ਵੱਡੀ ਸ਼ਿਕਾਰੀ ਹੈ, ਜੋ ਉਸ ਨੂੰ ਹੌਲੀ-ਹੌਲੀ ਮੌਤ ਦੇ ਮੂੰਹ ਵੱਲ ਲਿਜਾ ਰਹੀ ਹੈ। ਆਖਿਰਕਾਰ ਬਲਵੰਤ ਸਿੰਘ ਨੇ ਵਿਆਹ ਦੀ ਪੇਸ਼ਕਸ਼ ਕਰ ਹੀ ਦਿੱਤੀ। ਰੂਪ ਨੇ ਥੋੜੇ ਨਖਰੇ ਦਿਖਾ ਕੇ ਕੁਝ ਸ਼ਰਤਾਂ ਰੱਖ ਕੇ ਹਾਂ ਕਰ ਦਿੱਤੀ। ਉਸਨੇ ਸ਼ਰਤ ਰੱਖੀ, ਵਿਆਹ ਤੋਂ ਬਾਅਦ ਉਹ ਆਪਣੀ ਸਾਰੀ ਜਾਇਦਾਦ ਬਲਵੰਤ ਸਿੰਘ ਦੇ ਨਾਮ ਕਰ ਦੇਵੇਗੀ, ਬਸ ਉਹ ਉਸ ਨੂੰ ਪਿਆਰ ਕਰੇ। ਬਲਵੰਤ ਸਿੰਘ ਤਾਂ ਜਿਵੇਂ ਪਾਗਲ ਹੀ ਹੋ ਗਿਆ। ਪਿੰਡ ਵਿੱਚ ਰੌਲਾ ਪੈ ਗਿਆ ਵੀ ਸਰਪੰਚ ਇੱਕ ਅਮੀਰ ਸ਼ਹਿਰੀ ਔਰਤ ਨਾਲ ਵਿਆਹ ਕਰਵਾ ਰਿਹਾ ਹੈ। ਬਲਵੰਤ ਸਿੰਘ ਫੁੱਲਿਆ ਨਹੀਂ ਸਮਾ ਰਿਹਾ ਸੀ। ਉਸਨੇ ਵਿਆਹ ਦੀਆਂ ਜ਼ੋਰਦਾਰ ਤਿਆਰੀਆਂ ਕੀਤੀਆਂ, ਪੂਰੇ ਪਿੰਡ ਨੂੰ ਸੱਦਾ ਦਿੱਤਾ। ਉਸਨੇ ਸੋਚਿਆ ਕਿ ਉਹ ਦੁਨੀਆ ਦਾ ਸਭ ਤੋਂ ਖੁਸ਼ਕਿਸਮਤ ਇਨਸਾਨ ਹੈ, ਜਿਸ ਦੀ ਕਿਸਮਤ ਬੜੀ ਚੰਗੀ ਹੈ। ਚਲੋ ਜੀ, ਵਿਆਹ ਦਾ ਦਿਨ ਆ ਗਿਆ। ਬੜੇ ਵੱਡੇ ਵੱਡੇ ਨੇਤਾ, ਮੰਤਰੀ, ਐਮ ਐਲ ਏ ਅਤੇ ਆਸ-ਪਾਸ ਦੇ ਪਿੰਡਾਂ ਦੇ ਸਰਪੰਚ, ਆਮ ਲੋਕ, ਉਸ ਦੇ ਰਿਸ਼ਤੇਦਾਰ, ਸਭ ਲੋਕ ਸੱਦੇ ਗਏ। ਸਾਰੇ ਲੋਕ ਉਸ ਨੂੰ ਵਧਾਈਆਂ ਦੇ ਰਹੇ ਸਨ। ਸਾਰੇ ਕਹਿ ਰਹੇ ਸਨ ਵੀ ਤੁਸੀਂ ਤਾਂ ਬਿਲਕੁਲ ਕਮਾਲ ਕਰ ਦਿੱਤੀ ਹੈ। ਜਿਸ ਉਮਰ ਦੇ ਵਿੱਚ ਰਿਟਾਇਰਮੈਂਟ ਲੈ ਕੇ ਲੋਕ ਜਿਹੜੇ ਹਨ ਬੈਠ ਜਾਂਦੇ ਹਨ, ਤੁਸੀਂ ਉਸ ਉਮਰ ਦੇ ਵਿੱਚ ਵੀ ਲੱਗੇ ਹੋ ਅਤੇ ਸਿਰਫ ਸੁੰਦਰ ਔਰਤ ਨਹੀਂ ਲੱਭੇ, ਤੁਸੀਂ ਆਹ ਦੇਖੋ ਕਿੰਨੀ ਅਮੀਰ ਔਰਤ ਲੱਭੀ ਹੈ। ਇਸ ਦੇ ਨਾਲ ਤੁਹਾਡਾ ਕੱਦ ਜਿਹੜਾ ਹੈ ਬਹੁਤ ਉੱਚਾ ਹੋ ਜਾਵੇਗਾ। ਜਿਹੜੇ ਚਮਚੇ ਸਨ ਉਹ ਵੀ ਉਸ ਨੂੰ ਚਾਬੀਆਂ ਭਰਦੇ ਕਹਿੰਦੇ, ਸਰਪੰਚ ਸਾਹਿਬ, ਬਹੁਤ ਵੱਡੀ ਕਮਾਲ ਕਰ ਦਿੱਤੀ ਹੈ। ਲੋਕ ਤਾਂ ਕਹਿੰਦੇ ਸਨ ਕਿ ਤੁਸੀਂ ਬੁੱਢੇ ਹੋ ਗਏ ਹੋ, ਲੇਕਿਨ ਤੁਸੀਂ ਦਿਖਾ ਦਿੱਤਾ ਹੈ ਤੁਸੀਂ ਕੋਈ ਆਮ ਇਨਸਾਨ ਨਹੀਂ, ਸ਼ੇਰ ਹੋ ਸ਼ੇਰ, ਜੋ ਕਿ ਕਦੇ ਬੁੱਢਾ ਨਹੀਂ ਹੁੰਦਾ, ਹਮੇਸ਼ਾ ਜਵਾਨੀ ਦੇ ਵਿੱਚ ਰਹਿੰਦਾ ਹੈ। ਵਾਹ ਜੀ ਵਾਹ, ਕਮਾਲ ਕਰ ਦਿੱਤੀ ਹੈ। ਹੁਣ ਉਸ ਦਾ ਵਿਆਹ ਹੁੰਦਾ ਹੈ, ਚਾਰ ਲਾਵਾਂ ਪੜ੍ਹੀਆਂ ਜਾਂਦੀਆਂ ਹਨ ਅਤੇ ਸਾਰੇ ਰਸਮੋ ਰਿਵਾਜ ਹੋਣ ਤੋਂ ਬਾਅਦ ਜਦੋਂ ਬਰਾਤ ਘਰ ਵਾਪਸ ਆਉਂਦੀ ਹੈ ਤਾਂ ਬੜਾ ਖੁਸ਼ ਹੈ, ਬੜਾ ਉਸ ਨੂੰ ਚਾਅ ਚੜ੍ਹਿਆ ਹੈ ਵੀ ਮੈਂ ਜੰਗ ਜਿੱਤ ਲਈ ਹੈ। ਜਿਵੇਂ ਹੀ ਆਪਣੀ ਪਤਨੀ ਵਾਲੇ ਕਮਰੇ ਵਿੱਚ ਪਹੁੰਚਿਆ ਨਾ, ਤਾਂ ਉੱਥੇ ਵੱਡਾ ਧਮਾਕਾ ਹੋ ਗਿਆ। ਬਲਵੰਤ ਸਿੰਘ ਕੰਬ ਰਿਹਾ ਸੀ। ਉਸ ਦੇ ਸਾਹਮਣੇ ਖੜੀ ਔਰਤ ਰੂਪ ਨਹੀਂ ਸੀ, ਸਗੋਂ ਉਹ ਨਸੀਬੋ ਸੀ, ਜਿਸ ਨੂੰ ਉਸਨੇ ਪੈਰਾਂ ਹੇਠ ਰੋਲਿਆ ਸੀ। ਬਲਵੰਤ ਸਿੰਘ ਨੇ ਥਥਲਾਉਂਦੇ ਹੋਏ ਕਿਹਾ, ਇਹ ਇਹ ਨਹੀਂ ਹੋ ਸਕਦਾ, ਤੂੰ ਤੂੰ ਨਸੀਬੋ ਨਹੀਂ ਹੋ ਸਕਦੀ, ਉਹ ਤਾਂ ਇੱਕ ਗਰੀਬ ਅਤੇ ਅਨਪੜ੍ਹ ਔਰਤ ਸੀ, ਤੂੰ ਤਾਂ ਕਿੰਨੀ ਅਮੀਰ ਹੈ, ਇੰਨੀ ਪੜ੍ਹੀ ਲਿਖੀ ਹੈ, ਤੇਰਾ ਰੂਪ ਅਤੇ ਉਸ ਦਾ ਰੂਪ ਕਿੰਨਾ ਵੱਖਰਾ ਸੀ। ਉਹ ਤਾਂ ਕਿੰਨੀ ਬਦਸੂਰਤ ਸੀ ਅਤੇ ਤੂੰ ਤਾਂ ਉਸ ਤੋਂ ਕਿੰਨੀ ਵੱਖਰੀ ਹੈ। ਦੇਖ, ਮੇਰੇ ਨਾਲ ਮਜ਼ਾਕ ਨਾ ਕਰ। ਮੰਨਦਾ ਹਾਂ ਅੱਜ ਦਾ ਦਿਨ ਖੁਸ਼ੀਆਂ ਦਾ ਹੈ, ਲੇਕਿਨ ਅਜਿਹਾ ਮਜ਼ਾਕ ਜਿਹੜਾ ਹੈ ਇਹ ਮੇਰੀ ਜਾਨ ਤੱਕ ਲੈ ਸਕਦਾ ਹੈ। ਤੁਹਾਨੂੰ ਨਸੀਬੋ ਬਾਰੇ ਪਤਾ ਕਿਵੇਂ ਲੱਗਿਆ? ਸੱਚ ਸੱਚ ਦੱਸੋ, ਤੁਹਾਨੂੰ ਕਿਸ ਨੇ ਕਿਹਾ ਸੀ ਵੀ ਨਸੀਬੋ ਨਾਮ ਦੀ ਇੱਕ ਔਰਤ ਸੀ ਅਤੇ ਕਿਸ ਨੇ ਕਿਹਾ ਉਸ ਦੀ ਧੀ ਨਾਲ ਅਜਿਹਾ ਕੁਝ ਹੋਇਆ? ਦੇਖੋ, ਆਹ ਸਾਰੀਆਂ ਅਫਵਾਹਾਂ ਹਨ, ਮੇਰਾ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਤਾਂ ਇੱਕ ਬੜਾ ਹੀ ਸ਼ਰੀਫ ਬੰਦਾ ਹਾਂ। ਮੈਂ ਸਾਰੀ ਉਮਰ ਦੇ ਵਿੱਚ ਕੀੜੀ ਨਹੀਂ ਮਾਰੀ, ਕੁੜੀ ਕਿਵੇਂ ਮਾਰ ਸਕਦਾ ਹਾਂ? ਇਹ ਠੀਕ ਨਹੀਂ ਹੈ। ਮੈਂ ਕੁਝ ਨਹੀਂ ਕੀਤਾ, ਤੁਸੀਂ ਉਹਨਾਂ ਗੱਲਾਂ ਤੇ ਯਕੀਨ ਨਾ ਕਰੋ। ਕਿਰਪਾ ਕਰਕੇ ਆਰਾਮ ਨਾਲ ਬੈਠ ਜਾਓ, ਆਪਾਂ ਮਿਲ ਬੈਠ ਕੇ ਗੱਲ ਕਰਦੇ ਹਾਂ। ਜੋ ਵੀ ਮਸਲਾ ਹੈ ਗੱਲਾਂ ਦੇ ਨਾਲ ਸੁਲਝਾਉਂਦੇ ਹਾਂ। ਬੜੇ ਆਰਾਮ ਤਰੀਕੇ ਨਾਲ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਰੂਪ ਨੇ ਉਸ ਦੀ ਗੱਲ ਨੂੰ ਕੱਟਦੇ ਹੋਏ ਕਿਹਾ, ਹਾਂ ਮੈਂ ਉਹੀ ਹਾਂ, ਮੈਂ ਕਿਤੋਂ ਸੁਣਿਆ ਨਹੀਂ, ਮੈਂ ਤਾਂ ਆਪ ਨਸੀਬੋ ਹਾਂ। ਵਕਤ ਨੇ ਅਤੇ ਤੇਰੇ ਜ਼ੁਲਮਾਂ ਨੇ ਮੈਨੂੰ ਬਦਲ ਦਿੱਤਾ ਹੈ। ਮੈਂ ਆਪਣੀ ਧੀ ਨੂੰ ਤਾਂ ਨਹੀਂ ਲੱਭ ਸਕੀ, ਪਰ ਮੈਂ ਆਪਣੀ ਆਤਮਾ ਨੂੰ ਮਾਰ ਕੇ ਜਿਉਂਦੀ ਰਹੀ ਸਿਰਫ ਇਸ ਦਿਨ ਲਈ। ਤੂੰ ਸੋਚਿਆ ਸੀ ਕਿ ਗਰੀਬ ਦੀ ਹਾਕ ਖਾਲੀ ਜਾਵੇਗੀ, ਅੱਜ ਤੇਰਾ ਹਿਸਾਬ ਹੋਵੇਗਾ, ਅੱਜ ਤੇਰੀ ਹਰ ਉਸ ਗਲਤੀ ਦਾ ਹਿਸਾਬ ਹੋਵੇਗਾ ਜੋ ਤੂੰ ਕੀਤੀ। ਤੂੰ ਮੇਰੀ ਧੀ ਨੂੰ ਮਾਰਿਆ, ਮੇਰੀ ਜ਼ਿੰਦਗੀ ਬਰਬਾਦ ਕੀਤੀ, ਹੁਣ ਵੇਖ ਮੈਂ ਤੇਰਾ ਕੀ ਹਾਲ ਕਰਦੀ ਹਾਂ। ਬਲਵੰਤ ਸਿੰਘ ਡਰ ਗਿਆ। ਉਸਨੇ ਦਰਵਾਜ਼ੇ ਵੱਲ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਦਰਵਾਜ਼ਾ ਤਾਂ ਬਾਹਰੋਂ ਬੰਦ ਸੀ। ਰੂਪ ਨੇ ਪਹਿਲਾਂ ਹੀ ਆਪਣੇ ਭਰੋਸੇਮੰਦ ਬੰਦਿਆਂ ਰਾਹੀਂ ਸਾਰਾ ਇੰਤਜ਼ਾਮ ਕਰਕੇ ਰੱਖਿਆ ਸੀ। ਰੂਪ ਨੇ ਆਪਣੇ ਲਹਿੰਗੇ ਵਿੱਚੋਂ ਇੱਕ ਪਿਸਤੌਲ ਕੱਢੀ। ਬਲਵੰਤ ਸਿੰਘ ਦੇ ਹੋਸ਼ ਉੱਡ ਗਏ। ਉਹ ਗੋਡਿਆਂ ਭਾਰ ਬੈਠ ਗਿਆ, ਹੱਥ ਜੋੜ ਕੇ ਭੀਖ ਮੰਗਣ ਲੱਗਾ, ਮੈਨੂੰ ਮਾਫ ਕਰ ਦੇ ਨਸੀਬੋ, ਮੇਰੇ ਤੋਂ ਗਲਤੀ ਹੋ ਗਈ। ਮੈਂ ਆਪਣੀ ਸਾਰੀ ਦੌਲਤ, ਆਪਣੀ ਸਾਰੀ ਜ਼ਮੀਨ ਜਾਇਦਾਦ ਤੇਰੇ ਨਾਮ ਕਰ ਦਿਆਂਗਾ, ਮੈਂ ਸਭ ਕੁਝ ਤੈਨੂੰ ਦੇ ਦਿਆਂਗਾ, ਬਸ ਮੇਰੀ ਜਾਨ ਬਖਸ਼ ਦੇ। ਮੈਨੂੰ ਮੌਤ ਤੋਂ ਬਹੁਤ ਡਰ ਲੱਗਦਾ ਹੈ। ਮੌਤ ਬਾਰੇ ਸੁਣਦੇ ਸਾਰ ਮੇਰੇ ਪਸੀਨੇ ਛੁੱਟ ਜਾਂਦੇ ਹਨ। ਮੈਂ ਕਿਸ ਮੂੰਹ ਨਾਲ ਰੱਬ ਕੋਲ ਜਾਵਾਂਗਾ? ਮੇਰੀ ਅਜੇ ਉਮਰ ਹੀ ਕੀ ਹੈ? ਮੈਂ ਅਜੇ ਰੱਬ ਕੋਲ ਨਹੀਂ ਜਾਣਾ ਚਾਹੁੰਦਾ, ਮੈਂ ਮਰਨਾ ਨਹੀਂ ਚਾਹੁੰਦਾ, ਮੈਂ ਜੀਣਾ ਹੈ, ਅਜੇ ਆਪਣੀ ਜ਼ਿੰਦਗੀ ਜਿਉਣੀ ਹੈ। ਤੂੰ ਮੇਰੇ ਨਾਲ ਐਵੇਂ ਕਿਵੇਂ ਕਰ ਸਕਦੀ ਹੈ? ਮੇਰੀ ਜਾਨ ਬਖਸ਼ ਦੇ, ਮੈਂ ਤੇਰੇ ਪੈਰ ਫੜਦਾ ਹਾਂ। ਰੂਪ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਪਰ ਇਹ ਹੰਝੂ ਕਮਜ਼ੋਰੀ ਦੇ ਨਹੀਂ, ਗੁੱਸੇ ਦੇ ਸਨ। ਉਸਨੇ ਕਿਹਾ, ਦੌਲਤ? ਕੀ ਤੇਰੀ ਦੌਲਤ ਮੇਰੀ ਧੀ ਨੂੰ ਵਾਪਸ ਲਿਆ ਸਕਦੀ ਹੈ? ਕੀ ਤੇਰੀ ਜ਼ਮੀਨ ਉਸ ਮਾਸੂਮ ਦੀਆਂ ਚੀਕਾਂ ਨੂੰ ਦਬਾ ਸਕਦੀ ਹੈ ਜੋ ਉਸ ਕਮਰੇ ਵਿੱਚ ਗੂੰਜੀਆਂ ਸਨ? ਅੱਜ ਤੈਨੂੰ ਕੋਈ ਨਹੀਂ ਬਚਾ ਸਕਦਾ, ਨਾ ਤੇਰੀ ਦੌਲਤ, ਨਾ ਤੇਰਾ ਇਹ ਡਰ। ਰੂਪ ਨੇ ਬਲਵੰਤ ਸਿੰਘ ਨੂੰ ਕਿਹਾ, ਮੈਂ ਤੈਨੂੰ ਗੋਲੀ ਮਾਰ ਕੇ ਆਸਾਨ ਮੌਤ ਨਹੀਂ ਦਿਆਂਗੀ। ਗੋਲੀ ਮਾਰਨਾ ਤਾਂ ਬਹੁਤ ਛੋਟੀ ਸਜ਼ਾ ਹੈ, ਜੇਕਰ ਸਿਰਫ ਇੰਨਾ ਕਰਨਾ ਹੁੰਦਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਕਰਦੇ, ਲੇਕਿਨ ਮੈਂ ਚਾਹੁੰਦੀ ਹਾਂ ਕਿ ਤੂੰ ਤੜਫੇ ਜਿਵੇਂ ਮੇਰੀ ਧੀ ਤੜਫੀ ਸੀ, ਜਿਵੇਂ ਮੈਂ ਪਿਛਲੇ ਪੰਜ ਸਾਲਾਂ ਤੋਂ ਤੜਫ ਰਹੀ ਹਾਂ। ਉਸਨੇ ਟੇਬਲ ਤੇ ਪਈ ਸ਼ਰਾਬ ਦੇ ਗਿਲਾਸ ਵੱਲ ਇਸ਼ਾਰਾ ਕੀਤਾ, ਕਿਹਾ ਕਿ ਇਸ ਵਿੱਚ ਉਹੀ ਜ਼ਹਿਰ ਹੈ ਜੋ ਹੌਲੀ ਹੌਲੀ ਇਨਸਾਨ ਦੇ ਸਰੀਰ ਨੂੰ ਅਧਰੰਗ ਕਰ ਦਿੰਦਾ ਹੈ, ਪਰ ਦਿਮਾਗ ਜਾਗਦਾ ਰਹਿੰਦਾ ਹੈ। ਤੂੰ ਇਸ ਨੂੰ ਪੀ ਲੈ, ਬਸ ਕੁਝ ਪਲਾਂ ਦੇ ਵਿੱਚ ਤੂੰ ਹਿੱਲ ਨਾ ਸਕੇਂਗਾ, ਨਾ ਬੋਲ ਸਕੇਂਗਾ, ਬਸ ਦੇਖ ਸਕੇਂਗਾ, ਉਹ ਵੀ ਆਪਣੀ ਬਰਬਾਦੀ। ਤੇਰਾ ਸਰੀਰ ਪੱਥਰ ਹੋ ਜਾਵੇਗਾ, ਪਰ ਤੇਰਾ ਦਿਮਾਗ ਸਭ ਕੁਝ ਮਹਿਸੂਸ ਕਰੇਗਾ। ਤੂੰ ਚਾਹੇਂਗਾ ਕਿ ਤੂੰ ਮਰ ਜਾਵੇਂ, ਪਰ ਤੂੰ ਮਰੇਗਾ ਨਹੀਂ। ਬਲਵੰਤ ਸਿੰਘ ਨੇ ਆਪਣੇ ਗਲੇ ਨੂੰ ਫੜ ਲਿਆ। ਉਸਨੇ ਮਹਿਸੂਸ ਕੀਤਾ ਕਿ ਉਸਦਾ ਸਰੀਰ ਸੁੰਨ ਹੋ ਰਿਹਾ ਹੈ, ਉਸ ਦੀਆਂ ਲੱਤਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਉਹ ਜ਼ਮੀਨ ਤੇ ਡਿੱਗ ਪਿਆ। ਉਹ ਚੀਕਣਾ ਚਾਹੁੰਦਾ ਸੀ, ਪਰ ਆਵਾਜ਼ ਗਲੇ ਦੇ ਵਿੱਚ ਘੁੱਟ ਗਈ। ਉਹ ਸਿਰਫ ਆਪਣੀਆਂ ਅੱਖਾਂ ਨਾਲ ਰੂਪ ਵੱਲ ਦੇਖ ਰਿਹਾ ਸੀ, ਜਿਨ੍ਹਾਂ ਵਿੱਚ ਭਿਆਨਕ ਡਰ ਸੀ। ਉਹ ਬੇਵਸ ਸੀ, ਲਾਚਾਰ ਸੀ, ਬਿਲਕੁਲ ਉਵੇਂ ਜਿਵੇਂ ਪੰਜ ਸਾਲ ਪਹਿਲਾਂ ਜਸਲੀਨ ਸੀ। ਰੂਪ ਬਲਵੰਤ ਸਿੰਘ ਦੇ ਸਾਹਮਣੇ ਕੁਰਸੀ ਖਿੱਚ ਕੇ ਬੈਠ ਗਈ। ਉਸਨੇ ਕਿਹਾ, ਹੁਣ ਸੁਣ, ਮੈਂ ਕੀ ਕੀਤਾ ਹੈ? ਮੈਂ ਤੇਰੀ ਸਾਰੀ ਜਾਇਦਾਦ ਆਪਣੇ ਨਾਮ ਕਰਵਾ ਲਈ ਹੈ। ਉਹ ਕਾਗਜ਼ ਜਿਨ੍ਹਾਂ ਤੇ ਤੂੰ ਵਿਆਹ ਦੀ ਖੁਸ਼ੀ ਵਿੱਚ ਨਸ਼ੇ ਦੇ ਵਿੱਚ ਅੱਖਾਂ ਬੰਦ ਕਰਕੇ ਦਸਤਖਤ ਕੀਤੇ ਸਨ, ਉਹ ਦਰਅਸਲ ਜਾਇਦਾਦ ਦੇ ਕਾਗਜ਼ ਸਨ। ਅੱਜ ਤੋਂ ਤੇਰੀ ਹਵੇਲੀ, ਤੇਰੀਆਂ ਜ਼ਮੀਨਾਂ, ਤੇਰਾ ਸਭ ਕੁਝ ਮੇਰਾ ਹੈ। ਇਹ ਤੇਰਾ ਪਾਪੀ ਸਰੀਰ ਇਹ ਹੁਣ ਐਸੇ ਬਿਸਤਰੇ ਤੇ ਪਿਆ ਸੜੇਗਾ। ਮੈਂ ਤੈਨੂੰ ਮਾਰਾਂਗੀ ਨਹੀਂ, ਤੈਨੂੰ ਜਿਉਂਦੀ ਲਾਸ਼ ਬਣਾ ਕੇ ਰੱਖਾਂਗੀ। ਤੂੰ ਹਰ ਰੋਜ਼ ਮੌਤ ਦੀ ਭੀਖ ਮੰਗੇਗਾ, ਪਰ ਤੈਨੂੰ ਮੌਤ ਨਹੀਂ ਮਿਲੇਗੀ। ਇਹ ਮੇਰਾ ਇਨਸਾਫ ਹੈ। ਮੈਂ ਤੇਰੀ ਹਰ ਚੀਜ਼ ਨੂੰ ਬਰਬਾਦ ਕਰ ਦਿਆਂਗੀ। ਅਗਲੀ ਸਵੇਰ ਹੋਈ, ਹਵੇਲੀ ਦੇ ਵਿੱਚ ਰੌਲਾ ਪੈ ਗਿਆ ਵੀ ਸਰਪੰਚ ਸਾਹਿਬ ਨੂੰ ਪਹਿਲੀ ਰਾਤ ਦੇ ਵਿੱਚ ਹੀ ਅਧਰੰਗ ਦਾ ਦੌਰਾ ਪੈ ਗਿਆ ਹੈ। ਰੂਪ ਯਾਨੀ ਨਸੀਬੋ ਨੇ ਇੱਕ ਆਦਰਸ਼ ਪਤਨੀ ਦਾ ਨਾਟਕ ਕੀਤਾ। ਉਸਨੇ ਰੋਣ ਦਾ ਡਰਾਮਾ ਕੀਤਾ ਅਤੇ ਲੋਕਾਂ ਨੂੰ ਕਿਹਾ ਕਿ ਉਹ ਆਪਣੇ ਪਤੀ ਦੀ ਸੇਵਾ ਕਰੇਗੀ, ਉਸ ਨੂੰ ਛੱਡ ਕੇ ਨਹੀਂ ਜਾਵੇਗੀ। ਪਿੰਡ ਵਾਲੇ ਉਸ ਦੀ ਤਾਰੀਫ ਕਰਨ ਲੱਗੇ ਵੀ ਕਿੰਨੀ ਚੰਗੀ ਔਰਤ ਹੈ, ਵਿਆਹ ਦੀ ਪਹਿਲੀ ਰਾਤ ਹੀ ਪਤੀ ਬਿਮਾਰ ਹੋ ਗਿਆ, ਫਿਰ ਵੀ ਸਾਂਭ ਰਹੀ ਹੈ। ਲੋਕ ਕਹਿੰਦੇ ਸਨ ਕਿ ਸਰਪੰਚ ਦੀ ਕਿਸਮਤ ਬੜੀ ਚੰਗੀ ਹੈ ਕਿ ਉਸ ਨੂੰ ਅਜਿਹੀ ਪਤਨੀ ਮਿਲੀ ਹੈ, ਪਰ ਹਕੀਕਤ ਸਿਰਫ ਰੂਪ ਅਤੇ ਬਲਵੰਤ ਜਾਣਦੇ ਸਨ। ਬਲਵੰਤ ਸਿੰਘ ਬੈੱਡ ਤੇ ਪੈ ਗਿਆ, ਸਿਰਫ ਅੱਖਾਂ ਹੀ ਹਿਲਾ ਸਕਦਾ ਸੀ। ਰੂਪ ਹਰ ਰੋਜ਼ ਉਸ ਦੇ ਕਮਰੇ ਵਿੱਚ ਆਉਂਦੇ, ਉਸ ਨੂੰ ਧੱਕੇ ਨਾਲ ਗੰਦਾ ਖਾਣਾ ਖਵਾਉਂਦੇ, ਪਰ ਨਾਲ ਹੀ ਉਸ ਨੂੰ ਯਾਦ ਕਰਾਉਂਦੇ ਕਿ ਉਸਨੇ ਕੀ ਕੀਤਾ ਹੈ। ਉਹ ਕਹਿੰਦੇ, ਦੇਖ ਬਲਵੰਤ, ਅੱਜ ਤੂੰ ਉਸੇ ਹਾਲਾਤ ਵਿੱਚ ਹੈ ਜਿਸ ਵਿੱਚ ਮੈਂ ਸੀ, ਬੇਬਸ ਅਤੇ ਲਾਚਾਰ। ਫਰਕ ਸਿਰਫ ਇੰਨਾ ਹੈ, ਮੇਰੇ ਕੋਲ ਰੋਣ ਲਈ ਅੱਖਾਂ ਸਨ, ਤੁਰਨ ਲਈ ਪੈਰ ਸਨ, ਤੇਰੇ ਕੋਲ ਉਹ ਵੀ ਨਹੀਂ ਰਿਹਾ। ਹੁਣ ਦੇਖ ਤੇਰੀ ਦੌਲਤ ਕਿਵੇਂ ਉੱਡਦੀ ਹੈ। ਰੂਪ ਨੇ ਬਲਵੰਤ ਦੀ ਸਾਰੀ ਦੌਲਤ ਨੇਕ ਕੰਮਾਂ ਦੇ ਵਿੱਚ ਲਗਾਉਣੀ ਸ਼ੁਰੂ ਕੀਤੀ। ਉਸਨੇ ਗਰੀਬ ਕੁੜੀਆਂ ਦੀ ਪੜ੍ਹਾਈ ਅਤੇ ਵਿਆਹ ਲਈ ਦਾਨ ਕਰਨਾ ਸ਼ੁਰੂ ਕੀਤਾ। ਉਸਨੇ ਪਿੰਡ ਵਿੱਚ ਇੱਕ ਸਕੂਲ ਖੋਲ੍ਹਿਆ ਜਿਸ ਦਾ ਨਾਮ ਜਸਲੀਨ ਮੈਮੋਰੀਅਲ ਸਕੂਲ ਰੱਖਿਆ। ਜਦੋਂ ਸਕੂਲ ਦਾ ਉਦਘਾਟਨ ਹੋਇਆ ਨਾ, ਤਾਂ ਬਲਵੰਤ ਨੂੰ ਵੀ ਉੱਥੇ ਵੀਲ ਚੇਅਰ ਤੇ ਬਿਠਾ ਕੇ ਲਿਆਂਦਾ ਗਿਆ ਤਾਂ ਜੋ ਉਹ ਵੀ ਦੇਖ ਸਕੇ। ਬਲਵੰਤ ਸਿੰਘ ਆਪਣੀ ਅੱਖਾਂ ਨਾਲ ਆਪਣੀ ਦੌਲਤ ਨੂੰ ਲੁੱਟਦੇ ਦੇਖ ਰਿਹਾ ਸੀ, ਜਿਸ ਨਾਲ ਉਸ ਨੂੰ ਜਾਨ ਤੋਂ ਵੱਧ ਕੇ ਪਿਆਰ ਸੀ। ਆਪਣੀ ਹੀ ਜ਼ਮੀਨ ਤੇ ਆਪਣੀ ਸ਼ਿਕਾਰ ਕੁੜੀ ਦੇ ਨਾਮ ਦਾ ਸਕੂਲ ਬਣਦਾ ਦੇਖ ਰਿਹਾ ਸੀ, ਪਰ ਕੁਝ ਨਹੀਂ ਕਰ ਸਕਿਆ। ਉਹ ਅੰਦਰੋਂ ਅੰਦਰ ਹੀ ਘੁਲਦਾ ਰਿਹਾ। ਉਸ ਦੀ ਸਜ਼ਾ ਮੌਤ ਤੋਂ ਵੀ ਬਦਤਰ ਸੀ। ਉਸ ਦੇ ਆਪਣੇ ਪੁੱਤਰ ਵਿਦੇਸ਼ਾਂ ਵਿੱਚ ਸਨ। ਉਹਨਾਂ ਨੂੰ ਵੀ ਰੂਪ ਨੇ ਇਹ ਕਹਿ ਕੇ ਚੁੱਪ ਕਰਵਾ ਦਿੱਤਾ ਕਿ ਉਹ ਉਹਨਾਂ ਦੇ ਪਿਤਾ ਦੀ ਸੇਵਾ ਕਰ ਰਹੀ ਹੈ। ਪਿੰਡ ਦੇ ਲੋਕ ਰੂਪ ਨੂੰ ਦੇਵੀ ਮੰਨਣ ਲੱਗੇ, ਜਿਸ ਨੇ ਇੱਕ ਬਿਮਾਰ ਪਤੀ ਨੂੰ ਸਾਂਭਿਆ ਅਤੇ ਪਿੰਡ ਦਾ ਸੁਧਾਰ ਕੀਤਾ ਹੈ। ਕਿਸੇ ਨੂੰ ਕਦੇ ਇਹ ਨਹੀਂ ਪਤਾ ਲੱਗਿਆ ਕਿ ਇਹੋ ਹੀ ਨਸੀਬੋ ਹੈ ਜਿਸ ਨੂੰ ਪਿੰਡੋਂ ਬੇਇੱਜ਼ਤ ਕਰਕੇ ਕੱਢਿਆ ਗਿਆ ਸੀ। ਤਿੰਨ ਸਾਲ ਐਸੇ ਤਰ੍ਹਾਂ ਬੀਤ ਗਏ। ਬਲਵੰਤ ਸਿੰਘ ਦੇ ਹਾਲਾਤ ਦਿਨੋਂ ਦਿਨ ਵਿਗੜਦੇ ਗਏ। ਉਹ ਹੱਡੀਆਂ ਦਾ ਢਾਂਚਾ ਬਣ ਕੇ ਰਹਿ ਗਿਆ। ਇੱਕ ਰਾਤ ਜਦੋਂ ਬਹੁਤ ਜ਼ਿਆਦਾ ਤੜਫ ਰਿਹਾ ਸੀ, ਰੂਪ ਉਸਦੇ ਕੋਲ ਬੈਠੇ। ਬਲਵੰਤ ਸਿੰਘ ਦੀ ਅੱਖਾਂ ਵਿੱਚ ਮੌਤ ਦੀ ਭੀਖ ਸੀ। ਰੂਪ ਨੇ ਕਿਹਾ, ਬਲਵੰਤਿਆ, ਅੱਜ ਤੇਰੀ ਸਜ਼ਾ ਪੂਰੀ ਹੋ ਗਈ ਹੈ, ਮੈਂ ਤੈਨੂੰ ਮੁਕਤ ਕਰਦੀ ਹਾਂ। ਉਸਨੇ ਉਸ ਨੂੰ ਇੱਕ ਆਖਰੀ ਦਵਾਈ ਦਿੱਤੀ, ਜਿਸ ਨਾਲ ਉਸਦੇ ਸਾਹ ਹਮੇਸ਼ਾ ਲਈ ਰੁਕ ਗਏ। ਕੁਝ ਹੀ ਪਲਾਂ ਦੇ ਵਿੱਚ ਬਲਵੰਤ ਸਿੰਘ ਦੀ ਤੜਫ ਤੜਫ ਕੇ ਮੌਤ ਹੋ ਗਈ। ਉਸ ਦੀ ਮੌਤ ਤੇ ਰੂਪ ਨੇ ਇੱਕ ਵੀ ਹੰਝੂ ਨਹੀਂ ਕਰਿਆ। ਲੋਕਾਂ ਨੂੰ ਲੱਗਿਆ ਉਹ ਸਦਮੇ ਵਿੱਚ ਹੈ, ਪਰ ਅਸਲ ਦੇ ਵਿੱਚ ਉਹ ਸ਼ਾਂਤੀ ਸੀ। ਜਦੋਂ ਉਸ ਦੀ ਅਰਥੀ ਉੱਠੀ ਨਾ, ਤਾਂ ਰੂਪ ਨੇ ਮਨ ਹੀ ਮਨ ਕਿਹਾ, ਧੀਏ, ਅੱਜ ਤੇਰਾ ਬਦਲਾ ਪੂਰਾ ਹੋ ਗਿਆ ਹੈ। ਅੱਜ ਮੈਂ ਇਸ ਰਾਖਸ਼ ਦਾ ਅੰਤ ਕੀਤਾ ਹੈ, ਹੁਣ ਤੇਰੀ ਰੂਹ ਨੂੰ ਸ਼ਾਂਤੀ ਮਿਲ ਜਾਵੇਗੀ। ਰੂਪ ਨੇ ਆਪਣੀ ਬਾਕੀ ਜ਼ਿੰਦਗੀ ਸਮਾਜ ਸੇਵਾ ਵਿੱਚ ਲਗਾ ਦਿੱਤੀ। ਉਸਨੇ ਸਾਬਤ ਕਰ ਦਿੱਤਾ ਕਿ ਔਰਤ ਜੇਕਰ ਆਈ ਤੇ ਆ ਜਾਵੇ ਨਾ, ਤਾਂ ਉਹ ਚੰਡੀ ਬਣ ਕੇ ਪਾਪੀਆਂ ਦਾ ਨਾਸ਼ ਕਰ ਸਕਦੀ ਹੈ, ਮਾਈ ਭਾਗੋ ਬਣ ਕੇ ਵੱਡੇ ਵੱਡੇ ਦੁਸ਼ਟਾਂ ਨੂੰ ਸੰਘਾਰ ਸਕਦੀ ਹੈ। ਉਸਨੇ ਆਪਣੀ ਧੀ ਦੀ ਯਾਦ ਨੂੰ ਅਮਰ ਕੀਤਾ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ ਨਾ, ਜੇਕਰ ਤੁਸੀਂ ਇਸ ਕਹਾਣੀ ਦੇ ਵਿੱਚ ਕੁਝ ਸਿੱਖਿਆ ਹੈ, ਕੁਝ ਵੀ ਤੁਹਾਨੂੰ ਚੰਗਾ ਲੱਗਿਆ ਹੈ, video ਨੂੰ ਲਾਈਕ ਕਰ ਦੇਣਾ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ, ਗੱਜ ਕੇ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।